ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਮਰੜੀ ਪੁੱਜੇ ਹੋਏ ਬਾਈ ਜੀ ਕੋਲ ਜੀ। ਦੇਖੋ ਅੱਜ ਵੀ ਪੰਜ ਛੇ ਲਗਭਗ ਵੈੜਾਂ ਸੇਲ ਆ ਬਾਈਆਂ ਕੋਲ, ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ।
ਹੋਰ ਸਭ ਠੀਕ ਠਾਕ ਜੀ?
ਬਸ ਠੀਕ ਠਾਕ।
ਲੱਗਾ ਮਾਈਕ।
ਸਾਰੇ Sandeep dairy farm ਵੇਖਣ ਵਾਲੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਕੀ ਵੀਰ ਜੀ, ਇਹ ਸਭ ਤੋਂ ਪਹਿਲਾਂ ਤੇ ਇੱਕ ਬੇਨਤੀ ਕਰਦੇ ਆਂ ਵੀ ਜਿਹੜਾ ਵੀ ਵੀਰ ਆਪਣੇ ਕੋਲ ਡੰਗਰ ਲੈਂਦਾ ਵਾ, ਇੱਕ ਦੋ ਡੰਗ ਚੋ ਕੇ ਵੀ ਖੜ ਸਕਦਾ, ਕਿਉਂਕਿ ਆਪਣੇ ਡੰਗਰ 'ਚ ਜ਼ਿਆਦਾ ਇਹ ਐਬ ਨਹੀਂ ਹੁੰਦੇ ਕਿ ਦੁੱਧ ਦਾ ਜੋ ਵੀ ਆ ਸੱਚ ਹੀ ਬੋਲਦੇ ਆ, ਝੂਠ ਨਹੀਂ ਬੋਲਿਆ ਜਾਂਦਾ, ਤੁਹਾਨੂੰ ਪਤਾ ਹੀ ਹੈ।
ਹਾਂਜੀ ਹਾਂਜੀ ਬਿਲਕੁਲ।
ਕਿਉਂਕਿ ਅੱਜ ਕੱਲ੍ਹ ਲਾਮੇ ਬੜੇ ਅੱਜ ਕੱਲ੍ਹ ਵੀਡੀਓ ਦੇ ਆਉਣ ਡੈ ਪੈਂਦੇ ਵੀ ਦੱਸਦੇ ਕੁਝ ਆ ਤੇ ਨਿਕਲਦਾ ਕੁਝ ਆ।
ਹਾਂਜੀ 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 ਬਿਲਕੁਲ ਜੀ।
ਅਸੀਂ ਸਾਰੇ ਵੀਰਾਂ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਆਉਂਦੇ ਜੇ, ਆਪਣੀ ਤਸੱਲੀ ਇੱਕ ਡੰਗ, ਦੋ ਡੰਗ, ਤਿੰਨ ਡੰਗ ਚੋ ਕੇ ਤੇ ਫਿਰ ਖੜਿਆ ਕਰੋ, ਕਿਉਂਕਿ ਜਦੋਂ ਤੁਸੀਂ ਪੈਸੇ ਦੇ ਤੇ ਸਾਰਾ ਕੁਝ ਗਿਆ, ਮੁੜ ਕੇ ਵਾਪਸ ਵਾਲਾ ਤਾਂ ਕੰਮ ਹੀ ਕੋਈ ਨਹੀਂ ਰਹਿੰਦਾ ਇਹਦੇ ਵਿੱਚ।
ਫੇਰ ਲੈ ਗਏ, ਬਿਲਕੁਲ ਜੀ। ਹਾਂਜੀ ਹਾਂਜੀ ਵਾਹ ਵਾਹ ਬਿਲਕੁਲ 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 ਜੀ ਬਿਲਕੁਲ।
ਇਸ ਕਰਕੇ ਤੁਹਾਡੀ ਵੀ ਰਿਸਪੌਂਸਿਬਿਲਟੀ ਬਣਦੀ ਆ ਵੀ ਤੁਸੀਂ ਆਪਣਾ ਜਿਹੜੀ ਆ ਤਸੱਲੀ ਪੂਰੀ ਕਰਕੇ ਖੜਿਆ ਕਰੋ। ਬਾਕੀ ਅਸੀਂ ਇਹਨਾਂ ਵੀ ਕਿਲੋ ਖੰਡ ਦਾ ਵਾਧਾ ਘਾਟਾ ਨਿਕਲ ਸਕਦਾ ਵਾ, ਇਹ ਥੋੜਾ ਪੰਜ ਪੰਜ ਛੇ ਛੇ ਕਿਲੋ ਦੀ ਵੱਧ ਵੱਧ ਘੱਟ ਦੱਸੀਏ।
ਹਾਂਜੀ ਹਾਂਜੀ
ਇਸ ਕਰਕੇ ਜਿਹੜਾ ਮੇਰਾ ਵੀਰ ਭਰਾ ਆਉਂਦਾ ਵਾ, ਆਪਣੀ ਤਸੱਲੀ ਕਰਕੇ ਖੜਿਆ ਕਰੋ।
ਬਿਲਕੁਲ ਜੀ।
ਬਾਕੀ ਵੀਰ ਜੀ, ਪਿੰਡ ਆਪਣਾ ਹੈਗਾ ਮਰੜੀ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੇ, ਤੇ ਗੁਰਦੁਆਰੇ ਦੇ ਕੋਲ ਹੀ ਆਪਣਾ ਘਰ ਆ ਬਾਬੇ ਨਾਮ ਤੇ।
ਬਸ ਜੀ ਬਸ, ਹਾਂ
ਬਾਕੀ ਫੋਨ ਨੰਬਰ ਹੈਗਾ ਤਿੰਨ ਤਿੰਨ ਸੱਤ ਜ਼ੀਰੋ ਦੋ ਚਾਰ ਜ਼ੀਰੋ ਜ਼ੀਰੋ ਅਠਾਹਠ। ਤਾਂ ਅੱਜ ਆਪਣੇ ਕੋਲ ਛੇ ਕੁ ਨਗ ਹੈਗੇ ਆ ਵੀਰ ਜੀ, ਤੇ ਪਹਿਲਾਂ ਤੇ ਗੱਬਣ ਤੋਂ ਚਾਲੂ ਕਰਦੇ ਆ।
ਚਲੋ ਪਾਸ। ਹਾਂ ਆ ਜਾਓ, ਆ ਜਾਓ ਜੀ, ਆ ਜਾਓ। ਇੱਧਰ ਲੱਗਣਾ।
ਇਹ ਇਧਰ ਨੂੰ ਲੱਗ ਜਾਂਦੇ ਬਈ। ਇਹ ਇਹ ਜਰਸੀ ਆ ਜੀ, ਥਣ ਥੁਣ ਐ ਵਧੀਆ ਲੱਗਾ।
ਇਹ ਕਿੰਨੇ ਟਾਈਮ ਲਈ ਜਰਸੀ ਹੈਗਾ ਨਾ? ਹਾਂਜੀ
ਬਾਕੀ ਬਣੂ ਬਣੂ ਕੋਈ ਚੰਗੀ ਵਿਚਾਰੀ ਆ ਜੇ, ਚੱਡਾ ਤਾਂ ਵੈਸੇ ਉਦਾਂ ਬਥੇਰਾ ਲਈ ਫਿਰਦੀ ਆ, ਪੰਦਰਾਂ ਤੋਂ ਪਲੱਸ ਤੇ ਜਾਣ ਵਾਲੀ ਹੈਗੀ ਆ, ਬਾਕੀ ਸੇਵਾ ਦੇ ਮੁਤਾਬਕ ਹੀ ਆ।
ਹਾਂ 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 ਪੰਦਰਾਂ। ਬਾਜੀ ਕਿੰਨੇ ਟਾਈਮ ਲੱਗੂਗੀ?
ਦੇਣ ਤੇ ਸੰਦੀਪ ਤਿੰਨ ਚਾਰ ਆਂਦੇ ਵੀ ਲੈ ਜਾਣਗੇ ਹੋਰ, ਤਿੰਨਾਂ ਚੌਹਾਂ ਦਿਨਾਂ ਜਦੋਂ ਕੋਈ ਮੇਰੇ ਬੈਠਾ ਨਹੀਂ ਜਾਣਾ, ਚੱਡਾ ਚੁੱਡਾ ਲੈ ਕੇ ਜਿੱਦਾਂ ਦੀ ਹੈਗੀ।
ਅੱਛਾ ਹੂੰ ਟਾਈਮ ਲੈ ਜਾਣਾ ਹਜੇ ਬੈਠਣਾ ਹਜੇ।
ਬਾਕੀ ਥਣ ਥੁਣ ਵਧੀਆ ਲੱਗਾ ਇਹਨੂੰ,
ਚੋ ਆਪਸ ਵਿੱਚ ਬਿਲਕੁਲ ਵਧੀਆ ਹੋਊਗਾ ਜੀ।
ਓਕੇ ਓਕੇ ਆ ਭਾਜੀ।
ਹਾਂਜੀ ਮਾੜਾ ਨਾ ਥਾਂ ਤੁਹਾਨੂੰ ਬਹਿ ਬਹਿ ਕੇ ਵਿਖਾ ਦੇ ਕਰਾਂ ਦੇ।
ਥਣ ਥੁਣ ਵਿਖਾ ਦੇ, ਖਿਲਾਰ ਲਾ ਮਾੜਾ ਜਿਹਾ।
ਹਾਂ ਚਲੋ ਚਲੋ ਜੀ, ਲੈ ਚਲੋ।
ਬਾਕੀ ਠੰਡੀ ਠੁੰਡੀ ਆ।
ਬਸ ਭਾਅ ਭੂ ਬਿਲਕੁਲ ਜਾਇਜ਼ ਹੀ ਰੱਖੇ ਜੀ।
ਭਾ ਸੰਦੀਪ ਸਿੰਘ ਨਵੇਂ ਸਾਲ ਕਰਕੇ ਉੱਡਦਿਆਂ ਵਾਲੇ ਕਰਨੇ ਆ ਵੀ ਜਿਹੜਾ ਘੰਟੇ ਡੇਢ ਘੰਟੇ ਦੇ ਵਿੱਚ ਵਿੱਚ ਮਾਲ ਵਿਕ ਜਾਵੇ, ਕਿਉਂਕਿ ਕੋਈ ਜ਼ਿਆਦਾ ਨਾ ਕੋਈ ਵੀਰ ਕਹੇ ਜ਼ਿਆਦਾ ਕਰੀਏ,
ਬਸ ਜੀ ਬਸ, ਨਾਲ ਵੇਖ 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 ਜਾਵੇ। ਹਾਂਜੀ ਬੋਲੋ ਜੀ।
ਲੈਣ ਦੇਣ ਵਾਲਾ ਕਰ ਦਈਏ।
ਬਸ ਜੀ ਬਸ,
ਮੁੱਲ ਇਹਦਾ ਸੰਤਾਲੀ ਹਜ਼ਾਰ ਰੁਪਈਆ ਜੇ, ਦੋ ਹਜ਼ਾਰ ਛੋੜ ਕਰਨੀ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਚਲੋ ਠੀਕ ਹੈ, ਜਾਣ ਦਿਓ।
ਠੀਕ ਹੈ ਜੀ। ਅੱਗੇ ਆ ਗਈ ਜਰਸੀ ਜੀ, ਇਹ ਥੱਲੇ ਦੁੱਧ ਹੈ, ਇਹਦਾ ਬੱਚਾ ਮਰਿਆ ਜੇ ਸੰਦੀਪ ਸਿੰਘ, ਪਹਿਲਾਂ ਦੱਸ ਦਈਏ।
ਇਹ ਵੀ ਤਾਜ਼ੀ ਸੀ। ਅੱਛਾ ਠੀਕ ਆ।
ਤੇ ਦੁੱਧ ਨੌ ਦਸ ਕਿਲੋ ਹੈਗਾ ਇਹ ਥੱਲੇ, ਨੌ ਹੋ ਜੇ ਦਸ ਹੋ ਜੇ, ਬਾਰਾਂ ਤੇਰਾਂ ਕਹਿਣ ਦਾ ਫਾਇਦਾ ਨਹੀਂ ਕੋਈ, ਜਿੰਨਾ ਹੈਗਾ ਓਨਾ ਦੱਸਾਂਗੇ।
ਅੱਛਾ ਜੀ, ਇਹਨਾਂ ਦਾ ਤਾਂ ਹੈਗਾ। ਇਹ ਵੀ ਖੋਲੋ,
ਤੇ ਬੱਚਾ ਮਰਿਆ ਕੋਈ ਮਹੀਨੇ ਦਾ ਲਾ ਲੇ, ਕੋਈ ਡੇਢ ਦਾ ਲਾ ਲੇ, ਕੋਈ ਅੰਦਰ ਬੰਦਾ ਬਾਹਰ ਲਾ ਲੇ, ਉਹ ਤਾਂ ਤੇ ਮਹੀਨੇ ਦੇ ਅੰਦਰ ਹੀ ਆ। ਬਾਕੀ ਇਹ ਵੀ ਆ ਵੀ ਦੁੱਧ ਸੰਘਣਾ ਦਿੰਦੀ ਹੈ, ਦੂਜੇ ਸੂਏ ਵਹਿੜ ਆ, ਅਗਲੇ ਸੂਏ ਬਣੂਗੀ ਚੰਗੀ ਇਹ ਵੀ।
ਇਹ ਵੀ ਤੋਰੋ ਜੀ। ਲਓ ਜੀ, ਇਹ ਵੀ ਕਰੋ ਚੈੱਕ। ਦੇਖੋ ਵੈੜ ਵੀ ਬੜੀ ਸੋਹਣੀ ਵੈੜ, ਬੋਦੀ ਵਾਲੇ ਵੈੜ।
ਨੌ ਦਸ ਕਿਲੋ ਦੁੱਧ ਹੈਗਾ ਪੱਕਾ। ਕਈ ਵੀਰਾਂ ਦਾ ਫੋਨ ਦਾ ਜਰਸੀ ਚਾਹੀਦੀ ਪਿਓਰ,
ਹਾਂ ਹਾਂ ਢਿੱਡੋਂ ਤਾਂ ਐ ਲੈ ਰਹੀ ਗੱਭਣ ਹੁੰਦੀ ਆ ਨਾ।
ਬੂਥੀ ਬਾਥੀ ਵਿਖਾ ਦੇ ਚੰਗੀ ਤਰ੍ਹਾਂ, ਵੇਖਣ ਨੂੰ ਗੱਭਣ ਲੱਗ। ਇਹ ਪੱਠੇ ਨਹੀਂ ਸੰਦੀਪ ਸਿੰਘ ਖਾਣ ਵੜਦੀਆਂ, ਇਹਨਾਂ ਨੂੰ ਆਦਤ ਬੜੀ ਹੁੰਦੀ ਜਰਸੀਆਂ ਨੂੰ।
ਅੱਛਾ
ਇਹ ਡਾਂਸ ਪੂਰਾ ਕਰਦੀ ਵੇ।
ਇਹਦਾ ਬਾਈ ਜੀ ਫਿਰ ਮੁੱਲ?
ਵੇਖੀ ਵੇਖੀ
ਧਿਆਨ, ਇਹਦਾ ਮੁੱਲ ਜੀ।
ਤਾਂ ਤਿਲਕਣ ਆਣੇ ਤੇ ਤਿਲਕ ਜਾਂਦੇ ਬਦੋ ਬਦੀ ਜਾਨਵਰ।
ਹੂੰ ਹਾਂਜੀ,
ਮੁੱਲ ਸੰਦੀਪ ਸਿੰਘ ਕਰ ਦਿੰਦੇ ਆ ਅੱਜ ਚੌਵਾਂ ਦਾ ਇਕੱਠਾ ਹੀ ਕਰ ਦੇਣਾ ਵਾ, ਇਹਦਾ ਵੀ ਰਹਿਣ ਦਿੰਦੇ ਆ।
ਚਲੋ ਠੀਕ ਹੈ ਫਿਰ,
ਉਹ ਵੀ ਦੂਜੀ ਨਾਲ ਦੀ ਖੋਲ ਅੱਜ।
ਲਿਆਓ ਜੀ। ਇਹ ਵੀ ਗੱਭਣਾ?
ਨਹੀਂ, ਇਹ ਸੂਈ ਜੇ ਸੰਦੀਪ ਸਿੰਘ, ਥੱਲੇ ਨੌ ਦਸ ਕਿਲੋ ਹੋਣਾ ਦੁੱਧ।
ਅੱਛਾ ਜੀ,
ਉਹ ਇਹਦਾ ਮਗਰ ਬੱਛਾ ਜੇ।
ਨੌ ਦਸ ਕਿਲੋ ਤਿਆਰ ਆ ਜੀ।
ਅੱਜ ਛੇ ਕੁ ਛੇ ਕੁ ਦਿਨ ਹੋ ਗਏ ਨੇ, ਛੇ ਸੱਤ ਦਿਨ ਸੂਈ ਨੂੰ,
ਕਰੋ, ਆ ਦੇਖੋ ਦੂਜਾ ਸੂਆ ਬਾਈ ਜੀ ਇਹ ਵੀ।
ਦੂਜੇ ਸੂਏ।
ਅੱਛਾ,
ਅੱਜ ਉੱਡਦੀਆਂ ਵਾਲੇ ਕਰ ਦੇਣੇ ਸੰਦੀਪ ਸਿੰਘ।
ਇਹ ਫਿਰ ਕਿੰਨਾ ਕਰੂਗਾ ਦੁੱਧ ਜੀ?
ਦੁੱਧ ਨੌ ਦਸ ਕਿਲੋ ਤੋਂ ਹੈਗਾ ਤੇ ਬਾਕੀ ਵੇਖੋ ਕੋਈ ਹੋਰ ਤਿੰਨ ਚਾਰ ਕਿਲੋ ਵੱਧ ਸਕਦਾ, ਇਹਨਾਂ ਕੀ ਵਧਣਾ, ਹੋਰ ਇਹਨੇ ਕਿੰਨਾ ਕੁ ਦੇ ਦੇਣਾ ਕਿਤੇ ਵਿਚਾਰੀ ਕਰਮ ਵਾਲੀ ਨੇ।
ਹਾਂਜੀ ਹਾਂ,
ਬਾਕੀ ਸੇਵਾ ਦਾ ਹੀ ਆ ਦੁੱਧ।
ਬਿਲਕੁਲ ਜੀ।
ਸਹਿਜੇ ਖੜਿਆ ਕਰ ਇੱਥੋਂ
ਇਹਦਾ ਮੁੱਲ ਜੀ ਫਿਰ
ਸੰਦੀਪ ਸਿੰਘ, ਇਹਦਾ ਵੀ ਮੁੱਲ ਅੱਜ ਉੱਡਦੀਆਂ ਵਾਲੇ ਕਰ ਲੈਣਾ
ਤੇ, ਤੇ ਸਾਰ ਚਾਰਾਂ ਇਕੱਠੇ ਕਰਨਾ?
ਆ, ਚੌਵਾਂ ਦਾ ਇਕੱਠੀਆਂ ਦਾ ਕਰ ਦੇਣਾ ਅੱਜ, ਲਾਟ ਹੀ ਜਾਣ ਦੇਣਾ ਅੱਜ।
ਚਲੋ ਕੋਈ ਨੀ, ਚਾਰਾਂ ਇਕੱਠਾ ਕਰ ਦਿਆਂਗੇ। ਠੀਕ ਆ।
ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਆ ਇਹ ਵੀ ਸਹੀ ਪਰਲੀ।
ਇਹ ਚਾਰ ਦੰਦ ਵੱਛੀ ਜੇ,
ਅੱਛਾ ਜੀ,
ਮਗਰ ਇਹਦੇ ਵੱਛਾ ਜੇ। ਪਰੇ ਕਰ ਲਾ, ਛੋਟਾ ਫੜ ਲਾ।
ਪਹਿਲਾ ਸੂਆ, ਚਾਰ ਦੰਦ। ਰੋਕਣਾ ਮਾੜਾ, ਰੋਕਣਾ। ਲਓ ਜੀ, ਪਹਿਲਾ ਸੂਆ, ਚਾਰ ਦੰਦ।
ਪਹਿਲੇ ਚਾਰ ਦੰਦ ਵੱਛੀ ਆ,
ਹਾਂਜੀ
ਬਾਕੀ ਅਗਲੇ ਸੂਏ ਵੈੜ ਚੰਗੀ ਬਣੂ। ਥਣ ਥੁਣ ਇਹ ਵੀ ਚੰਗਾ ਸੰਦੀਪ ਸਾਹਿਬ, ਵਧੀਆ ਲੱਗਾ, ਮੁੱਠੀ ਵਾਲਾ ਥਣ ਲੱਗਾ ਇਹਨੂੰ।
ਠੀਕ ਆ, ਆ ਜਾਓ ਜੀ। ਇਹਦਾ ਮੁੱਲ ਜੀ ਫਿਰ ਚਾਰਾਂ ਇਕੱਠੇ ਹੀ?
ਇਹ ਇਕੱਠਾ ਹੀ ਮੁੱਲ ਦੇ ਦੇਣਾ ਅੱਜ,
ਚਲੋ ਇਕੱਠੇ ਚੱਲਣਗੇ ਅੱਜ ਫਿਰ ਚਾਰਾਂ।
ਜ਼ਿਆਦਾ ਕਸਾਈ ਕਸੂਈ ਵਾਲਾ ਕੰਮ ਨਹੀਂ ਕਰਨਾ ਅੱਜ।
ਬਸ ਆ ਗਈ ਲੈਟ ਵੀ।
ਜਿਹੜਾ ਮਾਲ ਵੇਚ ਜਾਵੇ ਬਸ। ਲਾਈਟ ਵੀ ਹੈਗੀ
ਹਾਂ, ਮਾੜਾ ਥਣ ਥੁਣਾ ਚੰਗੇ ਦਿਖਾ ਦੇ
ਤਾਂ ਤੁਹਾਨੂੰ ਵਿਖਾ ਦੇ ਇਹਦਾ ਵੀ। ਇਹਦੇ ਮਗਰ ਵੱਛਾ ਜੇ,
ਆ, ਬੱਚੇ ਚੈੱਕ ਕਰਾ ਦੇ ਦੋ। ਆਹਾ ਜੀ, ਫਿਰ
ਇਹਦੇ ਮਗਰ ਵੀ ਦਸ ਕਿਲੋ, ਦਸ ਗਿਆਰਾਂ ਕਿਲੋ ਦੁੱਧ ਹੈਗਾ ਇਹਦੇ ਵੱਛੀ ਮਗਰ ਵੀ।
ਇਹ ਵੀ ਪਹਿਲਾ ਸੂਆ, ਦੂਜਾ ਸੂਆ ਜੀ।
ਇਹ ਦੂਜੇ ਸੂਏ ਜੇ, ਇਹਦੇ ਮਗਰ ਵੀ ਵੱਛਾ ਜੇ।
ਇਹਦੇ ਮਗਰ ਬੱਚਾ ਵਾ।
ਪਰੇ ਕਰ ਇਹਨੂੰ, ਇਹ ਕੈਮਰੇ ਤੋਂ ਬੜਾ ਡਰਦੀ ਹੈ।
ਆ ਆ ਦਿਖਾ ਲੈ ਬੰਦਾ।
ਇਹ ਸ਼ਾਹੀ ਵਾਲ ਜੇ,
ਠੀਕ ਆ, ਚਲੋ ਤੋਰੋ। ਲਓ ਜੀ, ਬੋਦੀ ਨੇ ਬਹਿਰ ਆ।
ਬੋਦੀ ਜਿਹੜੀ ਦੂਜੇ ਸੂਏ ਵੈੜ।
ਠੀਕ ਆ, ਚੁਆਈ ਵੀ ਉਹਦੀ ਵਧੀਆ ਬਾਈ ਜੀ ਬਿਲਕੁਲ।
ਇਹ ਇੱਕ ਨੰਬਰ ਮੋਗੇ ਵਾਲੀ ਗੱਲ ਹੀ ਕੋਈ ਨਹੀਂ, ਤੇ ਭਾਵੇਂ ਕੋਈ ਧਾਰ ਨਾ ਮਾਰੇ।
ਆ ਜਾਓ ਜੀ।
ਇਹਦੇ ਮਗਰ ਵੱਛਾ ਜੇ,
ਅੱਛਾ, ਬੱਚਾ ਮਗਰਾਂ ਦੇ।
ਚੌਦਾਂ ਪੰਦਰਾਂ ਦਿਨ ਹੋ ਗਏ ਨੇ ਸੂਈ ਨੂੰ,
ਹੁਣ ਹੋ ਗਏ ਚਾਰ ਪੂਰੀਆਂ।
ਹੁਣ ਹੋ ਹੀ ਗਈਆਂ ਚਾਰ ਪੂਰੀਆਂ, ਇੱਕ ਰਹਿ ਗਈ, ਉਹ ਚ ਵੱਡੇ ਮੁੱਲ ਦੀ ਥੋੜੀ, ਉਹ ਬਾਅਦ ਚ ਬਾਅਦ।
ਦੱਸੋ ਫਿਰ ਜੀ ਇਹਦਾ।
ਸੰਦੀਪ ਸਿੰਘ ਗੱਲ ਪਤਾ ਕੀ ਆ, ਮੁੱਲ ਤਾਂ ਭਾਵੇਂ ਜਿੰਨਾ ਮਰਜ਼ੀ ਕਰ ਲਈਏ ਇਹਨਾਂ ਦਾ, ਵੀ ਦੁੱਧ ਬਾਕੀ ਜਿਹਨਾਂ ਇਹਨਾਂ ਦੱਸਿਆ ਉਹਨਾਂ ਨਾਲ ਪੱਕਾ ਹੋਊਗਾ ਦੁੱਧ।
ਹਾਂਜੀ।
ਨਹੀਂ ਵੀ ਦੁੱਧ ਐਵੇਂ ਦੱਸ ਦਈਏ ਵੀ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਜਾਂ ਚੌਦਾਂ ਚੌਦਾਂ ਕਿਲੋ ਕਹਿ ਦਈਏ, ਉਹ ਗੱਲ ਨਹੀਂ ਬਣਦੀ।
ਹੂੰ
ਇਹ ਵੀ ਚਾਰ ਦੰਦ ਵੱਛੀ ਗਈ ਤੇ ਇਹ ਵੀ ਮੇਰੇ ਹਿਸਾਬ ਨਾਲ ਚਲੋ ਛਿੱਗੀ ਹੋਊ ਜਾਂ ਜਵਾਨ ਹੋਊਗੀ। ਮੁੱਲ ਪੰਤਾਲੀ ਪੰਤਾਲੀ ਦੇ ਦਈਏ।
ਕਰ ਦਿਓ ਮਾਨ ਦਾ ਜਨਾ ਹੁੰਦਾ, ਇੱਕੋ ਹੀ ਗੱਲ ਬਸ।
ਕੋਈ ਗੱਲ ਚਾਲੀ ਹਜ਼ਾਰ ਦੀਆਂ, ਚਾਲੀ ਚਾਲੀ ਹਜ਼ਾਰ ਦੀ ਦੇ ਦਾਂਗੇ।
ਚਾਲੀ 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 ਚਾਲੀ, ਚਲੋ ਜਾਨ ਬਸ, ਚਾਰੇ ਚਾਲੀ ਚਾਲੀ ਹਜ਼ਾਰ ਜੀ, ਠੀਕ ਹੈ ਜੀ।
ਚਾਲੀ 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 ਹਜ਼ਾਰ ਦੀਆਂ ਚਾਰ ਜੇ ਆ ਵੇਖ ਲਓ, ਚਾਲੀ ਚਾਲੀ ਹਜ਼ਾਰ। ਬਾਕੀ ਆ ਕੇ ਆਪਣੀ ਤਸੱਲੀ ਕਰ ਸਕਦਾ। ਚਾਲੀ ਹਜ਼ਾਰ ਚ ਛੋਟ ਹੀ ਹੋਣੀ ਜ਼ਿਆਦਾ, ਮੇਰਾ ਵੀਰ ਕਸਾਈ ਨਾ ਹੀ ਕਰੇ, ਚੰਗੀ ਗੱਲ ਹੈ ਕੋਈ।
ਚਲੋ ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਜਿਹੜੀਆਂ ਵਹਿੜਾਂ ਬਾਕੀ ਤੁਹਾਨੂੰ ਵਿਖਾ ਦਿੱਤੀਆਂ ਜੇ। ਬਾਕੀ ਇਹ ਆ ਕਿ ਜੇ ਇਹਨੂੰ ਤੀਜਾ ਦਿਨ ਹੋਇਆ ਸੂਈ ਨੂੰ, ਬਾਰਾਂ ਕਿਲੋ ਮਗਰ ਵੱਛੀ ਇਹਦੇ।
ਅੱਛਾ, ਆ ਲਈ।
ਹੋਰ ਹਾਂ, ਉਹ ਉਹ ਪਰੇ ਐਂਡ ਤੇ ਵੱਛੀ ਹੈ।
ਅੱਛਾ, ਉਹ ਪਰੇ। ਠੀਕ ਹੈ।
ਚਵਾਈ ਚਬੂਈ ਦੀ ਇੱਕ ਨੰਬਰ ਦੀ ਹੈ ਸ਼ਾਹੀ ਵਾਲਾ ਹੈ ਵੀ ਧੁੰਨ ਲੰਮੇ ਧੁੰਨ ਵਾਲੀ ਹੈ।
ਹਾਂਜੀ, ਆਹ ਹਾਂ, ਧੁੰਨ ਵਾਲੇ ਹਨਾ। ਹੂੰ
ਦੁੱਧ ਇਹ ਸੰਦੀਪ ਸਿੰਘ ਸੋਲਾਂ ਸਤਾਰਾਂ ਕਿਲੋ ਤਵੇ ਨੇ ਭਰੀ ਜਾਣਾ।
ਹੂੰ ਹੂੰ
ਅੱਜ ਤੀਜਾ ਦਿਨ ਆ, ਬਾਰਾਂ ਲੀਟਰ ਬੋਲਾ ਹੋਊਗਾ, ਬਾਰਾਂ ਲੀਟਰ ਦੀ ਗਾਰੰਟੀ ਚਵਾ ਕੇ ਦੇਵਾਂਗੇ। ਧਿਆਨ ਨਾਲ, ਜ਼ੋਰ 'ਚ ਬੜੀ ਹੈ।
ਤੋਰੋ ਜੀ। ਕਿੰਨਾ ਕਰੂ ਫਿਰ ਬਾਜੀ ਦੁੱਧ ਇਹ?
ਦੁੱਧ ਸੰਦੀਪ ਸਿੰਘ ਮੇਰੇ ਹਿਸਾਬ ਨਾਲ ਇਹ ਲੈ ਜਾਊਗੀ ਸਤਾਰਾਂ ਅਠਾਰਾਂ ਲੀਟਰ ਲੱਗ ਤੇ ਚਾਹੀਦਾ ਜਾਣਾ ਇਹਨੂੰ।
ਦੁੱਧ ਵਿੱਚ ਸੰਘਣਾ ਹੋਊਗਾ ਨਹੀਂ?
ਦੁੱਧ ਤੇ ਸੰਘਣਾ ਦੁੱਧ ਬਾਰਾਂ ਲੀਟਰ ਤਾਂ ਇਹ ਚਵਾ ਦਾਂਗੇ ਨਾ, ਜਿਹੜੀ ਗੱਲ ਆ। ਅੱਜ ਤੀਜਾ ਡੰਗ ਆ, ਤੀਜਾ ਦਿਨ ਆ ਸੂਈ ਨੂੰ, ਛੇਵੀਂ ਸੱਤਵੀਂ ਚਵਾਈ ਲੱਗ ਜਾਣੀ ਅੱਜ।
ਹਾਂਜੀ ਹਾਂਜੀ।
ਥਾਣ ਤੋਂ ਵਧੀਆ ਲੱਗਾ। ਬਾਕੀ ਮੁੱਲ ਸੰਦੀਪ ਸਿੰਘ ਵੇਖ ਲਾ, ਹੈ ਵੈੜ ਵੀ ਵੱਡੀ ਆ।
ਇਹਦਾ ਮੁੱਲ ਜੀ ਫਿਰ?
ਬਾਕੀ ਥਾਣ ਥੂਣ ਵਧੀਆ ਲੱਗਾ, ਚਵਾਈ ਚੂਈ ਇੱਕ ਨੰਬਰ ਦੀ। ਨਿਆਣਾ ਨੂੰ ਨਾ ਲਾ ਲਈਦਾ, ਤੁਹਾਨੂੰ ਪਤਾ ਇਦਾਂ ਸ਼ਾਹੀ ਵਾਲ ਨੂੰ ਲਾਉਣਾ ਹੀ ਪੈਂਦਾ ਮਾੜਾ ਮੋਟਾ।
ਹਾਂਜੀ।
ਮੁੱਲ ਇਹਦੇ ਉੱਡਦੇ ਵਾਲਾ ਕਰ ਦੇਣਾ ਜੇ।
ਹਾਂ,
ਮੁੱਲ ਸਤਵੰਜਾ ਹਜ਼ਾਰ ਹੈ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਚਲੋ ਜਾਣ ਦੋ ਬਸ।
ਠੀਕ ਹੈ।
ਦੋ ਚਾਰ ਛੇ, ਛੇ ਵੈੜਾਂ ਸੂਈਆਂ ਸਵਾਈਆਂ, ਕੋਈ ਗੱਬਣ ਨਹੀਂ, ਇੱਕ ਗੱਬਣ।
ਛੇ ਪਸ਼ੂ ਇਹੀ ਵੈ ਵੈ ਇੱਕ ਗੱਬਣ ਆ।
ਬਾਕੀ ਮੇਰਾ ਵੀਰ ਇੱਥੇ ਆਓ ਤੇ ਚੈੱਕ ਕਰੋ, ਚੁਆਈ ਕਰੋ, ਹਨਾ ਜੀ।
ਹਾਂਜੀ ਹਾਂਜੀ। ਬਾਕੀ ਆਪਣੀ ਤਸੱਲੀ ਕਰਕੇ ਖੜੋ। ਇਹ ਪਸ਼ੂ ਆ ਮੇਰਾ ਵੀਰ, ਤੁਹਾਡਾ ਵੀ ਫਰਜ਼ ਬਣਦਾ ਵੀ ਆਪਣੀ ਤਸੱਲੀ ਕਰਕੇ ਫੇਰ ਖੜੋ, ਕਿਉਂਕਿ ਤੁਸੀਂ ਵੀ ਪੈਸੇ ਖਰਚਣੇ ਆ।
ਚਲੋ ਬਿਲਕੁਲ।
ਬਾਕੀ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।